ਤੇਰੀ ਆਦਮੀ ਤੇ ਤੇਰੇ ਬੋਲ ਮੈਂ ਹੀ ਬੋਲ ਦਿੰਦਾ ਚਾਹ।
ਮਰੀ ਹੋਈ ਕਾਂਗਰਸ ਨੂੰ ਕੁਲਦੀਪ ਸਿੰਘ ਕਾਲੇ ਢਿੱਲੋਂ ਨੇ ਜਿਉਂਦੀ ਕੀਤਾ।
ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਚੋਂ ਆਏ ਸਾਡੇ ਸਾਰੇ ਵਰਕਰ ਸਾਹਿਬਾਨ, ਆਗੂ ਸਾਹਿਬਾਨ, ਪੰਚ ਸਰਪੰਚ, ਸਾਡੇ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਜੋ ਮੇਰਾ ਹਮੇਸ਼ਾ ਥੰਮ ਬਣ ਕੇ ਖੜੇ ਮੇਰੇ ਸਾਰੇ ਬਲਾਕ ਪ੍ਰਧਾਨ ਸਾਹਿਬਾਨ। ਜੇ ਮੈਂ ਸਾਰਿਆਂ ਦੇ ਨਾਮ ਚੋਂ ਤਾਂ ਗਰਮੀ ਬੜੀ ਹੈ, ਬਹੁਤ ਟਾਈਮ ਲੱਗੂ। ਤੁਸੀਂ ਸਾਰੇ ਅੱਜ ਉਹ ਲੋਕ ਇੱਥੇ ਆਏ ਹੋ ਜਿਨ੍ਹਾਂ ਦਾ ਇੱਥੇ ਹਰ ਇੱਕ ਦਾ ਨਾਮ ਲੈਣਾ ਬਣਦਾ, ਤੇ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਚਾਹਣਾ। ਮੰਚ ਤੇ ਬਿਰਾਜਮਾਨ ਸਰਦਾਰ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਮੇਰੇ ਵੱਡੇ ਭਰਾ ਸਾਬਕਾ ਐਮਐਲਏ ਸੁਰਿੰਦਰਪਾਲ ਸਿਵੀਆ ਜੀ, ਮੇਰੇ ਬਹੁਤ ਸਤਿਕਾਰਯੋਗ ਆਗੂ ਔਰ ਮੇਰੇ ਛੋਟੇ ਭਰਾ ਜਿਨ੍ਹਾਂ ਨੇ ਹਮੇਸ਼ਾ ਸਾਨੂੰ ਆਪਣਾ ਪਿਆਰ, ਆਪਣਾ ਸਤਿਕਾਰ ਦਿੱਤਾ, ਸਰਦਾਰ ਮਨੀਸ਼ ਬਾਂਸਲ, ਸ੍ਰੀ ਮਨੀਸ਼ ਬਾਂਸਲ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈ, ਜੇ ਖਹਿਰਾ ਸਾਹਿਬ ਬਾਰੇ ਤੁਸੀਂ ਸਾਰੇ ਜਾਣਦੇ ਹੋ, ਅਸੀਂ ਰੋਜ਼ ਸੁਣਦੇ ਹਾਂ। ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਨੀ ਹੈ, ਜ਼ਿਆਦਾ ਟਾਈਮ ਨਹੀਂ ਲੈਣਾ, ਕਿ ਮੈਂ ਚਾਹਣਾ ਜੇ ਅਸੀਂ ਇੱਥੋਂ ਜੋ ਸਟੇਜਾਂ ਤੋਂ ਸਾਡੇ ਲੀਡਰਾਂ ਨੂੰ ਮਸਕਰੀਆਂ ਕਰਦੇ ਸੀ, ਚੁਟਕਲੇ ਸੁਣਾਉਂਦੇ ਸੀ, ਅਸੀਂ ਉਹਨਾਂ ਨੂੰ ਇੱਥੋਂ ਵੱਡੀ ਲੀਡ ਨਾਲ ਜਿਤਾ ਸਕਦੇ ਹਾਂ, ਤਾਂ ਇੱਕ ਲੌਜਿਕ ਨਾਲ ਗੱਲ ਕਰਨ ਵਾਲੇ, ਇੱਕ ਮੁੱਦਿਆਂ ਦੀ ਰਾਜਨੀਤੀ ਕਰਨ ਵਾਲੇ ਆਗੂ ਨੂੰ ਅਸੀਂ ਇੱਥੋਂ ਭਾਰੀ ਬਹੁਮਤ ਨਾਲ ਜਿਤਾ ਕੇ ਇੱਥੋਂ ਤੋਰਨਾ ਹੈ। ਤੇ ਮੈਂ ਇਹ ਵੀ ਚਾਹੂੰਗਾ, ਮੈਂ ਦੋ ਮਿੰਟਾਂ 'ਚ ਗੱਲ ਖਤਮ ਕਰਨੀ ਚਾਹਣਾ ਵੀ ਖਹਿਰਾ ਸਾਹਿਬ, ਜਿਵੇਂ ਪਹਿਲਾਂ ਸੀਵੀਆ ਸਾਹਿਬ ਨੇ ਕਿਹਾ ਵੀ ਹਰ ਇੱਕ ਨੂੰ ਖਹਿਰਾ ਸਾਹਿਬ ਬਣਨਾ ਪਊ, ਟਾਈਮ ਬਹੁਤ ਥੋੜਾ, ਸੱਤ ਅੱਠ ਸੌ ਪਿੰਡ ਨੇ, ਸ਼ਹਿਰ ਨੇ, ਹਰ ਥਾਂ ਤੇ ਜਾਣਾ ਪੋਸੀਬਲ ਨਹੀਂ। ਮੈਂ ਔਰ ਇੱਥੋਂ ਦੀ ਸਾਰੀ ਜ਼ਿਲ੍ਹੇ ਦੀ ਟੀਮ, ਸਾਰੇ ਬਲਾਕ ਪ੍ਰਧਾਨ ਹਮੇਸ਼ਾ ਤੁਹਾਡੇ ਵਿੱਚ ਹਾਜ਼ਰ ਹਾਂ। ਅਸੀਂ ਪਿੰਡਾਂ 'ਚ ਵੀ ਜਾਵਾਂਗੇ, ਸ਼ਹਿਰ 'ਚ ਵੀ ਜਾਵਾਂਗੇ, ਡੋਰ ਟੂ ਡੋਰ ਵੀ ਕਰਾਂਗੇ। ਮੈਂ ਅੱਜ ਤੋਂ ਬਾਅਦ ਇਲੈਕਸ਼ਨ ਤੱਕ ਸਮਰਪਿਤ ਹਾਂ, ਸਾਰੇ ਕੰਮ ਛੱਡ ਕੇ ਨੰਗੇ ਪੈਰੀ ਖਹਿਰਾ ਸਾਹਿਬ ਦੀ ਵੋਟਾਂ ਮੰਗਣੀਆਂ ਆਪਾਂ।
ਕਾਂਗਰਸ ਪਾਰਟੀ ਜਿੰਦਾਬਾਦ।
ਕੋਈ
ਕਾਲਾ ਢਿੱਲੋਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਨੀਸ਼ ਬਾਂਸਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕੋਈ ਆਗੂ ਸਾਡਾ, ਕੋਈ ਵਰਕਰ ਸਾਡਾ, ਕੋਈ ਮੇਰਾ ਹਮਾਇਤੀ ਕਿਸੇ ਗੱਲੋਂ ਮਾਯੂਸ ਨਾ ਹੋਵੇ ਵੀ ਅਸੀਂ ਤੁਰੇ ਫਿਰਦੇ, ਸਾਨੂੰ ਟਿਕਟ ਨਹੀਂ ਮਿਲੀ। ਟਿਕਟ ਹੁਣ ਵੀ ਆਪਣੇ ਕੋਲੇ ਆ। ਖਹਿਰਾ ਸਾਹਿਬ ਮੇਰੇ ਵੱਡੇ ਭਰਾ ਨੇ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਉਂਗਲ ਫੜ ਕੇ ਤੁਰਨਾ ਸਿਖਾਇਆ ਰਾਜਨੀਤੀ ਵਿੱਚ, ਹਮੇਸ਼ਾ ਆਪਣਾ ਪਿਆਰ ਦਿੱਤਾ, ਤੇ ਹੁਣ ਵੀ ਉਹਨਾਂ ਨੂੰ ਆਪਣੇ ਤੋਂ ਬੜੀ ਵੱਡੀ ਉਮੀਦ ਆ। ਤੇ ਆਪਾਂ ਸਾਰਿਆਂ ਨੇ ਉਹਨਾਂ ਦੀ ਮੁਹਿੰਮ ਨੂੰ ਆਪਣੇ ਮੋਢਿਆਂ ਤੇ ਰੱਖ ਕੇ ਚਲਾਉਣਾ, ਉਹਨਾਂ ਤੇ ਇਸ ਮੁਹਿੰਮ ਦਾ ਭਾਰ ਨਹੀਂ ਪਾਉਣਾ, ਆਪਾਂ ਖੁਦ ਚਲਾਉਣਾ। ਤੇ ਮੈਂ ਤੁਹਾਨੂੰ ਇਹ ਵੀ ਕਹੂੰਗਾ, ਤਨ ਮਨ ਧਨ ਆਪਾਂ ਮਦਦ ਕਰਨ ਦੀ ਗੱਲ ਕਰਦੇ ਆ, ਤਨ ਤੇ ਮਨ ਤਾਂ ਸਾਰੇ ਕੋਲੇ, ਧਨ ਕੁਝ ਬੰਦਿਆਂ ਕੋਲੇ, ਜਿਨ੍ਹਾਂ ਕੋਲੇ ਹੈਗਾ ਉਹ ਮਦਦ ਵੀ ਖਹਿਰਾ ਸਾਹਿਬ ਦੀ ਕਰਿਓ।
ਸਾਰੇ ਜ਼ਰੂਰ ਕਰਾਂਗੇ ਜੀ।
ਦੂਜੀ ਗੱਲ ਕੋਸ਼ਿਸ਼ ਕਰਨੀ ਹੈ, ਅਸੀਂ ਖਹਿਰਾ ਸਾਹਿਬ ਦਾ ਖਰਚਾ ਘੱਟ ਕਰੀਏ ਤੇ ਵੋਟਾਂ ਵੱਧ ਪਵਾਈਏ।
ਇਹ ਤੁਹਾਨੂੰ ਮੇਰੀ ਬੇਨਤੀ ਹੈ, ਅਸੀਂ ਆਪਣੀ ਚੋਣ ਸਮਝ ਕੇ ਇਹ ਚੋਣ ਲੜਨੀ ਹੈ। ਤੁਸੀਂ ਇਹ ਤੋਂ ਪਹਿਲਾਂ ਜਦੋਂ ਆਪਾਂ ਜ਼ਿਲ੍ਹੇ 'ਚ ਮੀਟਿੰਗਾਂ ਕਰਦੇ ਸੀ, ਚਾਹੇ ਭਾਰਤ ਜੋੜੋ ਯਾਤਰਾ ਸੀ, ਚਾਹੇ ਕੋਈ ਧਰਨੇ ਸੀ, ਚਾਹੇ ਰੈਲੀਆਂ ਸੀ, ਤੁਸੀਂ ਬੜਾ ਸਹਿਯੋਗ ਦਿੱਤਾ। ਮੈਂ ਸਮਝਦਾ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਉਦੋਂ ਸਕੂਲਾਂ 'ਚ ਵੀ ਕੱਚੇ ਪੇਪਰ, ਪੱਕੇ ਪੇਪਰ, ਏਦਾਂ ਗੱਲ ਹੁੰਦੀ ਸੀ, ਤਿਮਾਹੀ, ਛਮਾਹੀ, ਨਿਮਾਹੀ, ਤੇ ਪਰ ਜਿਹੜਾ ਰਿਜ਼ਲਟ ਸੀਗਾ ਉਹ ਪੱਕੇ ਪੇਪਰਾਂ ਨਾਲ ਗਿਣਿਆ ਜਾਂਦਾ ਸੀ। ਤੁਸੀਂ ਤਿਮਾਹੀ, ਛਮਾਹੀ, ਨਿਮਾਹੀ 'ਚ ਮੈਨੂੰ ਬੜਾ ਮਾਣ ਬਖਸ਼ਿਆ, ਬੜਾ ਤੁਸੀਂ ਤੁਹਾਡੇ ਕਰਕੇ ਪਾਰਟੀ ਦੇ ਵਿੱਚ ਮਾਣ ਮਿਲਿਆ ਵੀ ਤੁਸੀਂ ਹਰ ਪ੍ਰੋਗਰਾਮ ਸਫਲ ਬਣਾਇਆ। ਪਰ ਕਿਤੇ ਪੱਕੇ ਕਿਸੇ ਕੱਚੇ ਕਰਨ ਤੋਂ ਨੰਬਰ ਬਹੁਤ ਜ਼ਿਆਦਾ ਆਏ ਹੋਏ ਨੇ, ਤੇ ਮੈਂ ਚਾਹਣਾ ਪਾਸ ਤਾਂ ਸਾਡਾ ਡਿਵੀਜ਼ਨ ਵਾਲਾ ਵੀ ਹੋ ਜਾਂਦਾ ਵੀ ਅਸੀਂ ਮੈਰਿਟ ਦੇ ਵਿੱਚ ਆਉਣਾ, ਤੇ ਜੇ ਕੋਈ ਮਸ਼ਕਰੀਆਂ ਕਰਨਾ ਚੁਟਕੇ ਸੁਣਾਉਣਾ, ਇੱਕ ਲੱਖ ਪੰਜ ਹਜ਼ਾਰ ਵੋਟ ਤੋਂ ਲੀਡ ਲੈ ਸਕਦਾ। ਖਹਿਰਾ ਸਾਹਿਬ ਵਰਗੇ ਆਗੂ ਸੱਚੇ ਦਿਲੋਂ ਜੋ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ, ਔਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਲੋਕ ਮੁੱਦਿਆਂ ਦੇ ਉੱਤੇ ਗੱਲ ਕਰਦੇ ਨੇ, ਬੋਗਸ ਗੱਲ ਨਹੀਂ ਕਰਦੇ, ਚੱਕਵੀਂ ਗੱਲ ਨਹੀਂ ਕਰਦੇ। ਇਹ ਆਗੂ ਤਾਂ ਸਾਨੂੰ ਉਦੋਂ ਵੀ ਬੜੀ ਕਰਾਉਣੀ ਚਾਹੀਦੀ ਆ। ਖਹਿਰਾ ਸਾਹਿਬ, ਤੁਹਾਨੂੰ ਭਰੋਸਾ ਦਿਵਾਉਣਾ, ਤੁਹਾਡਾ ਭਰਾ, ਤੁਹਾਡਾ ਬੱਚਾ ਤੁਹਾਡੇ ਲਈ ਦਿਨ ਰਾਤ ਇੱਕ ਕਰ ਦੂਗਾ, ਨੰਗੇ ਪੈਰੀਂ ਜਾ ਕੇ ਵੋਟਾਂ ਮੰਗੂਗਾ ਤੁਹਾਡੇ ਲਈ।
ਕਾਂਗਰਸ ਪਾਰਟੀ ਜਿੰਦਾਬਾਦ।
ਸਾਡੀ ਪੂਰੀ ਟੀਮ, ਮੇਰੇ ਸਾਰੇ ਬਲਾਕ ਪ੍ਰਧਾਨ, ਮੇਰੇ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ, ਮੇਰੇ ਸਾਰੇ ਸਾਡੇ ਇੱਥੋਂ ਦੇ ਪੀਪੀਸੀ ਮੈਂਬਰ, ਜਿੰਨੇ ਵੀ ਸਾਡੇ ਪੰਜ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬੈਠੇ ਆ, ਦਿਨ ਰਾਤ ਇੱਕ ਕਰ ਦਾਂਗੇ। ਤੇ ਇਹ ਤੋਂ ਬਾਅਦ ਆਪਾਂ ਆਪਣੀ ਸਟ੍ਰੈਟਜੀ ਬਣਾਵਾਂਗੇ ਕਿ ਖਹਿਰਾ ਸਾਹਿਬ ਦੀ ਮੁਹਿੰਮ ਨੂੰ ਚਲਾਉਣਾ। ਪਿੰਡਾਂ ਦੇ ਵਿੱਚ ਅਜੇ ਕੁਝ ਦਿਨ ਕੰਮ ਹੈ, ਤੁਸੀਂ ਮੈਨੂੰ ਦੱਸਿਓ ਕੋਈ ਸਾਡਾ ਆਗੂ, ਸਾਡਾ ਕੋਈ ਵਰਕਰ ਅਜੇ ਵੀ ਨਾਰਾਜ਼ ਬੈਠਾ ਤਾਂ ਮੈਂ ਉਹਦੇ ਕੋਲ ਨੰਗੇ ਪੈਰੀਂ ਜਾ ਕੇ ਖਹਿਰਾ ਸਾਹਿਬ ਲਈ ਮਨਾਉਣ ਨੂੰ ਤਿਆਰ ਹਾਂ। ਜੇ ਕੰਮ ਤਾਂ ਦੁਪਹਿਰੋਂ ਬਾਅਦ ਅੱਠ ਨੌ ਵਜੇ ਤੋਂ ਬਾਅਦ ਚੱਲਦਾ, ਤੇ ਤੁਹਾਨੂੰ ਸਵੇਰ ਛੇ ਵਜੇ ਸੱਤ ਵਜੇ ਪਿੰਡਾਂ 'ਚ ਬੁਲਾਉਂਗੇ ਤਾਂ ਮੈਂ ਆਉਣ ਨੂੰ ਤਿਆਰ ਹਾਂ। ਤੇ ਸ਼ਹਿਰ ਦੇ ਵਿੱਚ ਵੀ ਜਿਹੜੇ ਸਾਡੇ ਆਗੂ ਬੈਠੇ ਆ, ਉਹਨਾਂ ਨੂੰ ਮੈਂ ਮੇਰੀ ਬੇਨਤੀ ਆ ਵੀ ਆਪਾਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ, ਅੱਜ ਦੀ ਮੀਟਿੰਗ ਦਾ ਮੇਨ ਮਕਸਦ ਇਹੀ ਸੀ ਵੀ ਅਸੀਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਲਈਏ। ਤੇ ਤੁਹਾਡਾ ਤੁਸੀਂ ਇੰਨੇ ਕੰਮ ਦੀ ਰੁੱਤ ਦੇ ਵਿੱਚ ਇੱਕ ਛੋਟੇ ਜਿਹੇ ਸੱਦੇ ਤੇ ਤੁਹਾਨੂੰ ਕੱਲ੍ਹ ਤੁਹਾਨੂੰ ਸੁਨੇਹਾ ਲਾਇਆ, ਐਡੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ, ਤੇ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਮੈਂ ਦੁਬਾਰਾ ਫੇਰ ਤੁਹਾਨੂੰ ਪੱਕੇ ਪੇਪਰਾਂ ਦੀ ਗੱਲ ਕਹਿਣਾ ਕਿ ਅੱਜ ਦੇ ਇਕੱਠ ਦਾ, ਤੁਹਾਡੇ ਆਉਣ ਦਾ ਮੁੱਲ ਸਾਡਾ ਤਾਂ ਹੀ ਹੈ ਜੇ ਪੱਕੇ ਪੇਪਰਾਂ ਦੇ ਲੰਘੇ ਆਉਂਗੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਖਹਿਰਾ ਸਾਹਿਬ ਨੂੰ ਹੱਥ ਖੜੇ ਕਰ ਕੇ ਭਰੋਸਾ ਦਿਵਾਓ ਵੀ ਅਸੀਂ ਇਹ ਜ਼ਿਲ੍ਹੇ ਦੇ ਵਿੱਚੋਂ ਕਾਂਗਰਸ ਪਾਰਟੀ ਨੂੰ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਵੱਡੀ ਜਿੱਤ ਦਵਾ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਪਾਰਲੀਮੈਂਟ ਭੇਜਾਂਗੇ।
ਕਾਂਗਰਸ ਪਾਰਟੀ ਜਿੰਦਾਬਾਦ। ਸੁਖਪਾਲ ਸਿੰਘ ਖਹਿਰਾ ਜਿੰਦਾਬਾਦ। ਕਾਲਾ ਢਿੱਲੋਂ ਜਿੰਦਾਬਾਦ। ਮਨੀਸ਼ ਬਾਂਸਲ ਜਿੰਦਾਬਾਦ। ਪਵਨ ਬਾਂਸਲ ਜਿੰਦਾਬਾਦ।
ਹੋਣੀ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰੂੰਗਾ ਮੇਰੇ ਛੋਟੇ ਭਰਾ ਦੇ, ਮੇਰੇ ਬਹੁਤ ਹੀ ਸਤਿਕਾਰਯੋਗ ਆਗੂ ਸ੍ਰੀ ਮਨੀਸ਼ ਬਾਂਸਲ ਜੀ, ਉਹ ਵੀ ਤੁਹਾਨੂੰ ਆਪਣੇ ਵਿਚਾਰ ਰੱਖਣਗੇ। ਸ੍ਰੀ ਮਨੀਸ਼ ਬਾਂਸਲ ਜੀ।